ਸਤਿ ਸ੍ਰੀ ਅਕਾਲ ਦੋਸਤੋ, ਤੁਹਾਨੂੰ ਵੀ ਬੜੇ ਲੰਮੇ ਸਮੇਂ ਤੋਂ ਉਡੀਕ ਸੀ ਵੀ ਕਦੋਂ Nirog sehatmand zindgi ਵਾਲੇ ਕੋਈ ਨੁਕਤਾ, ਕੋਈ ਚੀਜ਼ ਇਹੋ ਜਿਹੀ ਪਾਉਣ ਵੀ ਜਿਹਦੇ ਨਾਲ weight ਆ ਜਿਹੜਾ ਗੇਨ ਹੋ ਸਕੇ, ਕਿਉਂਕਿ weight loss ਵਾਸਤੇ ਤਾਂ ਆਪਾਂ ਬਹੁਤ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਪਾ ਚੁੱਕੇ ਹਾਂ ਅਤੇ ਲੋਕੀ ਉਹਦਾ ਰਿਜ਼ਲਟ ਵੀ ਲੈ ਰਹੇ ਆ ਅਤੇ ਬਹੁਤ ਫਾਇਦਾ ਵੀ ਹੋ ਰਿਹਾ ਲੋਕਾਂ ਦਾ। Weight loss ਵਾਸਤੇ ਆਪਾਂ ਬਹੁਤ ਕੁਛ ਪਾ ਚੁੱਕੇ ਹਾਂ ਅਤੇ ਅੱਜ ਆਪਾਂ ਜਿਹੜੀ ਜਾਣਕਾਰੀ ਦੇਣ ਲੱਗੇ ਹਾਂ, ਇਹ ਹੈਗੀ ਆ weight gain ਵਾਸਤੇ। ਜਿਨ੍ਹਾਂ ਵੀਰਾਂ ਭੈਣਾਂ ਦਾ weight ਘੱਟ ਆ, ਦੁਬਲੇ ਪਤਲੇ ਆ ਜਾਂ ਸਰੀਰ ਭਰਦਾ ਨਹੀਂ, ਖਾਧੀ ਵੀ ਖੁਰਾਕ ਲੱਗਦੀ ਨਹੀਂ, ਉਹਨਾਂ ਵਾਸਤੇ ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਆ ਡਾਕਟਰ BSK ਵਾਲਿਆਂ ਵੱਲੋਂ। ਡਾਕਟਰ BSK ਵਾਲੇ ਬਹੁਤ ਵਧੀਆ ਨੁਕਤੇ ਤਿਆਰ ਕਰਦੇ ਆ, ਬਹੁਤ ਵਧੀਆ ਇਲੈਕਟਰੋ ਹੋਮੋਪੈਥੀ ਦਾ, ਆਯੁਰਵੈਦ ਦਾ ਇਹਨਾਂ ਦੇ ਕੋਲੇ ਬਹੁਤ ਤਜਰਬੇ ਆ ਅਤੇ ਆਪਾਂ ਨੂੰ ਇਹਨਾਂ ਦੇ ਨਾਲ ਕੰਮ ਕਰਦਿਆਂ ਨੂੰ ਲਗਭਗ 1.5 ਸਾਲ ਤੋਂ ਉੱਪਰ ਦਾ ਸਮਾਂ ਹੋਣ ਵਾਲਾ ਆ। 2 ਸਾਲ ਦੇ ਲਗਭਗ ਆਪਾਂ ਨੂੰ ਹੋਣ ਵਾਲੇ ਆ ਇਹਨਾਂ ਦੇ ਨਾਲ ਕੰਮ ਕਰਦਿਆਂ ਨੂੰ, ਇਹਨਾਂ ਦੇ ਨੁਕਤਿਆਂ ਦੇ ਬਾਰੇ ਜਾਣਕਾਰੀ ਇਕੱਠੀ ਕਰਦਿਆਂ ਨੂੰ ਅਤੇ ਲੋਕਾਂ ਨੂੰ ਇਹਨਾਂ ਦੇ ਬਾਰੇ ਸਮਝਾਉਂਦਿਆਂ ਨੂੰ। ਅਤੇ ਬਹੁਤ ਸਾਰੇ ਲੋਕ ਆਪਣੀਆਂ ਗੰਭੀਰ ਬਿਮਾਰੀਆਂ ਤੋਂ ਰਾਹਤ ਪਾ ਚੁੱਕੇ ਆ ਇਹਨਾਂ ਦੇ ਨੁਕਤਿਆਂ ਨਾਲ ਤਿਆਰ ਕੀਤੀਆਂ ਵੀਆਂ ਇਲੈਕਟਰੋ ਹੋਮੋਪੈਥੀ ਅਤੇ ਆਯੁਰਵੈਦਿਕ ਦਵਾਈਆਂ ਦੇ ਨਾਲ। ਸੋ ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਆ ਜਿਨ੍ਹਾਂ ਵੀਰਾਂ ਭੈਣਾਂ ਦਾ weight gain ਨਹੀਂ ਹੁੰਦਾ, ਜਿਹੜਾ ਵਜ਼ਨ ਆ ਉਹ ਵੱਧਦਾ ਨਹੀਂ, ਦੁਬਲੇ ਪਤਲੇ ਰਹਿ ਜਾਂਦੇ ਆ ਅਤੇ ਸ਼ਰਮਸ਼ਾਰ ਹੋਣਾ ਪੈਂਦਾ ਉਹਨਾਂ ਨੂੰ ਚਾਰ ਰਿਸ਼ਤੇਦਾਰ ਆਇਆਂ ਤੋਂ ਜਾਂ ਕਿਸੇ ਯਾਰਾਂ ਦੋਸਤਾਂ ਦੀ ਮਹਿਫਲ ਜਦੋਂ ਜੰਮਦੀ ਆ ਤਾਂ ਉਦੋਂ ਵੀ ਟਿੱਚਰਾਂ ਦਾ ਮਾਹੌਲ ਸ਼ੁਰੂ ਹੋ ਜਾਂਦਾ ਵਾ, ਜਿਹੜਾ ਜ਼ਿਆਦਾ ਦੁਬਲਾ ਪਤਲਾ ਹੁੰਦਾ ਵਾ, ਚਾਹੇ ਉਹ ਕੁੜੀਆਂ ਭੈਣਾਂ ਮੇਰੀਆਂ ਅਤੇ ਚਾਹੇ ਮੇਰੇ ਵੀਰ ਆ। ਅਤੇ ਉਹਨਾਂ ਵਾਸਤੇ ਆਪਾਂ ਲੈ ਕੇ ਆਏ ਹਾਂ ਸਵਾਸਥਿਆ ਪਲੱਸ। ਇਹਦੇ ਵਿੱਚ ਆਪਣੇ ਕੋਲ ਦੋ ਤਰ੍ਹਾਂ ਦੀਆਂ ਚੀਜ਼ਾਂ ਆਈਆਂ। ਇੱਕ ਇਹ ਆਈ ਆ ਡੱਬੀ, ਇਹਦੇ ਵਿੱਚ 60 ਕੈਪਸੂਲ ਆਏ ਆ। 60 ਕੈਪਸੂਲ ਦਾ ਜਿਹੜਾ ਤੁਸੀਂ ਸਵੇਰੇ ਸ਼ਾਮ ਇੱਕ ਇੱਕ ਕੈਪਸੂਲ ਲੈਣਾ ਵਾ। ਜੇ ਪਾਣੀ ਨਾਲ ਲੈ ਲਓਗੇ ਤਾਂ ਵੀ ਕੋਈ ਗੱਲ ਨਹੀਂ, ਜੇ ਦੁੱਧ ਨਾਲ ਲੈ ਲਓਗੇ ਤਾਂ ਸੋਨੇ 'ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਆ। ਸੋ ਦੁੱਧ ਦੇ ਨਾਲ ਤੁਸੀਂ ਇੱਕ ਇੱਕ ਕੈਪਸੂਲ ਦੀ ਵਰਤੋਂ ਕਰਨੀ ਹੈ ਇਹਦੀ ਸਵੇਰੇ ਸ਼ਾਮ ਰੋਟੀ ਖਾਣ ਤੋਂ 1 ਘੰਟਾ ਬਾਅਦ। ਅਤੇ ਇਸ ਦੇ ਨਾਲ ਹੀ ਇੱਕ ਆਇਆ ਸਵਾਸਥਿਆ ਪਲੱਸ ਦੇ ਵਿੱਚ weight gain drops, natural weight gain। ਇਹਦੇ ਵਿੱਚ ਨੈਚੁਰਲ ਤਰੀਕੇ ਦੇ ਨਾਲ ਹੀ ਖੁਰਾਕਾਂ ਦੇ ਹਿਸਾਬ ਨਾਲ ਹੀ ਤੁਹਾਡਾ ਜਿਹੜਾ ਨੈਚੁਰਲ ਵਿਟਾਮਿਨਸ ਹੈ ਇਹਦੇ ਵਿੱਚ, ਅਤੇ ਹੈਲਥੀ ਐਂਡ ਲੌਂਗ ਲਾਈਫ ਵਾਸਤੇ ਇਹ ਜਿਹੜੀ ਚੀਜ਼ ਬਣਾਈ ਗਈ ਹੈ। 100 ml ਦੇ ਵਿੱਚ ਆਈ ਸ਼ੀਸ਼ੀ ਵੱਡੀ ਇਹ, ਅਤੇ ਇਹਦੀਆਂ ਤੁਸੀਂ 5 ਤੋਂ 7 ਬੂੰਦਾਂ ਲੈਣੀਆਂ, 5 ਤੋਂ 7 ਬੂੰਦਾਂ ਦਿਨ ਦੇ ਵਿੱਚ ਲੈਣੀਆਂ ਵਾ ਤੁਸੀਂ 5 ਟਾਈਮ, ਯਾਨੀ ਕਿ 5 ਵਾਰੀ ਲੈਣੀਆਂ ਦਿਨ ਦੇ ਵਿੱਚ। ਤੁਸੀਂ ਕਹਿ ਲਓ ਇਹਨੂੰ 3-3 ਘੰਟਿਆਂ ਬਾਅਦ ਲੈ ਸਕਦੇ ਹੋ ਤੁਸੀਂ। 5 ਤੋਂ 7 ਬੂੰਦਾਂ ਪਾਣੀ ਦੇ ਵਿੱਚ ਪਾ ਕੇ, ਚੌਥਾ ਹਿੱਸਾ ਗਲਾਸ ਦਾ ਪਾਣੀ ਲੈ ਕੇ ਤੁਸੀਂ ਉਹਦੇ ਵਿੱਚ 5 ਤੋਂ 7 ਬੂੰਦਾਂ ਸਵਾਸਥਿਆ ਪਲੱਸ ਡ੍ਰੌਪਸ ਦੀਆਂ ਪਾ ਲੈਣੀਆਂ ਵਾ ਤੇ ਉਹ ਪਾਣੀ ਨੂੰ ਪੀ ਲੈਣਾ ਵਾ। 3-3 ਘੰਟੇ ਬਾਅਦ ਤੁਸੀਂ ਡੋਜ਼ ਇਹਦੀ ਰੱਖ ਲਓ। ਦਿਨ ਦੇ ਵਿੱਚ 3-3 ਘੰਟੇ ਬਾਅਦ, ਯਾਨੀ ਕਿ ਪੰਜ ਕੁ ਵਾਰ ਤੁਸੀਂ ਇਹ ਦਵਾਈ ਹੈ ਜਿਹੜੀ ਡ੍ਰੌਪਸ ਵਾਲੀ ਪੀਣ ਵਾਲੀ ਲੈਣੀ ਆ। ਤੇ ਕੈਪਸੂਲ ਆ ਜਿਹੜੇ, ਇਹ ਸਵੇਰੇ ਸ਼ਾਮ ਇੱਕ ਇੱਕ ਕੈਪਸੂਲ ਲੈਣਾ ਵਾ। ਤੇ ਇਹਦੀ ਜਿਹੜੀ ਮਹੀਨੇ ਦੀ ਡੋਜ਼ ਆ, ਇੱਕ ਇੱਕ ਸ਼ੀਸ਼ੀ ਇਹ ਮਹੀਨੇ ਦੀ ਡੋਜ਼ ਆ ਪੂਰੀ। ਇਹ ਪੂਰਾ ਸੈੱਟ ਆ ਦੋ ਸ਼ੀਸ਼ੀਆਂ ਦਾ, ਇੱਕ ਮਹੀਨੇ ਦੀ ਡੋਜ਼ ਆ ਇਹ। ਤੇ ਕੋਈ ਜ਼ਿਆਦਾ ਮਹਿੰਗਾ ਨਹੀਂ ਹੈਗਾ, 1000 ਤੇ 1600 ਰੁਪਈਏ ਦੇ ਵਿੱਚ ਸਣੇ ਕੋਰੀਅਰ ਖਰਚਾ ਤੁਹਾਡੇ ਘਰ ਤੱਕ ਇਹ ਦਵਾਈ ਹੈ ਜਿਹੜੀ ਪਹੁੰਚਦੀ ਕਰ ਦਾਂਗੇ। ਤੇ ਤੁਸੀਂ ਦਿੱਤੇ ਗਏ ਨੰਬਰ ਤੇ ਆਪਣਾ ਐਡਰੈਸ ਲਿਖ ਕੇ ਭੇਜਣਾ ਵਾ। ਤੇ ਜਿਨ੍ਹਾਂ ਵੀਰਾਂ ਭੈਣਾਂ ਨੂੰ ਜ਼ਰੂਰਤ ਆ ਇਸ ਦੀ, ਤੇ ਜਲਦੀ ਤੋਂ ਜਲਦੀ ਉਹ ਆਪਣਾ ਆਰਡਰ ਆ ਜਿਹੜਾ ਬੁੱਕ ਕਰਵਾ ਸਕਦੇ ਆ। ਤੇ 2 ਜਾਂ 3 ਦਿਨਾਂ ਦੇ ਵਿੱਚ ਹੀ ਤੁਹਾਡੇ ਆਰਡਰ ਪਾਉਣ ਤੋਂ ਬਾਅਦ ਚ ਤੁਹਾਡੇ ਘਰੇ ਇਹ ਡ੍ਰੌਪਸ ਤੇ ਕੈਪਸੂਲ ਪਹੁੰਚ ਜਾਣਗੇ। ਸੋ ਬਿਨਾਂ ਕਿਸੇ ਡਰ ਤੋਂ ਤੁਸੀਂ ਇਸ ਨੂੰ ਵਰਤ ਸਕਦੇ ਹੋ। ਕੋਈ ਕੈਮੀਕਲ ਨਹੀਂ ਇਹਦੇ ਵਿੱਚ ਤੇ ਕੋਈ ਵੀ ਸਰੀਰ ਨੂੰ ਨੁਕਸਾਨ ਕਰਨ ਵਾਲੀ ਕੋਈ ਚੀਜ਼ ਨਹੀਂ ਇਹਦੇ ਵਿੱਚ ਮਿਕਸ ਕੀਤੀ ਵੀ। ਸੋ ਜਿਸ ਨੇ ਵੀ ਵੀਰ ਭੈਣ ਨੇ ਮੰਗਾਉਣੀ ਹੋਵੇ ਤਾਂ ਆਪਣੇ ਦਿੱਤੇ ਗਏ ਨੰਬਰ ਤੇ ਤੁਸੀਂ ਸੰਪਰਕ ਕਰੋ ਤੇ ਇਹ ਕੈਪਸੂਲ ਦੀ ਡੱਬੀ ਤੇ ਇੱਕ ਇਹ ਡ੍ਰੌਪਸ ਦੀ ਸ਼ੀਸ਼ੀ ਹੈ ਜਿਹੜੀ ਤੁਹਾਡੇ ਘਰੇ ਪਹੁੰਚਦੀ ਹੋ ਜਾਊਗੀ। ਧੰਨਵਾਦ ਜੀ।